ਹੈਲੋ ਗਾਇਜ਼ ਵੀਰੇ, welcome back to my YouTube channel. ਆਜੋ ਆਪਾਂ ਚੱਲਦੇ ਹਾਂ ਜਿਮ।
ਇਹ ਹੈ ਜੀ ਮੇਰਾ ਰੈਗੂਲਰ ਕ੍ਰੇਟਾਈਨ। ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਹੈ ਇਹਦਾ ਕੀ ਯੂਜ਼ ਆ ਤੇ ਉਹ ਜਾਣਦੇ ਆ। ਬਾਕੀ ਇਹਦੇ ਫਾਇਦੇ ਬਹੁਤ ਆ। ਵਾਟਰ ਇਨਟੇਕ ਥੋੜ੍ਹਾ ਜਿਹਾ ਵੱਧ ਜਾਂਦਾ ਇਹਦੇ ਨਾਲ, ਕਿਉਂਕਿ ਪਾਣੀ ਵੱਧ ਅਬਜ਼ੋਰਬ ਕਰਨਾ ਪੈਂਦਾ। ਇਹ ਮੇਰਾ ਆਲਵੇਜ਼ ਫੇਵਰੇਟ ਬ੍ਰੈਥੈਕਸ ਮਸਲ ਬਲੇਜ਼ ਤੋਂ ਪ੍ਰੀ ਵਰਕਆਊਟ, ਜਿਹੜਾ ਕਿ ਮੈਨੂੰ ਬਹੁਤ ਪਸੰਦ ਆ। ਬਾਕੀ ਆ ਜਾਓ ਜਿਮ।
ਚਲੋ ਚੱਲੀਏ ਜਿਮ। ਰਾਣੀ ਸੰਤਰਾ। ਲਓ ਜੀ, ਆਪਾਂ ਪਹੁੰਚ ਗਏ ਹਾਂ ਆਪਣੀ ਜਿਮ। ਗੈਸ ਕਰੋ ਕਿਹੜੀ ਜਿਮ ਆ ਇਹ, ਜਲਦੀ ਜਲਦੀ ਕਮੈਂਟਾਂ 'ਚ ਦੱਸ ਦਿਓ। ਐਂਟਰੀ ਤੇ ਯੈਸ, ਮੇਰੀ ਰੋਜ਼ ਦੀ ਜਿਹੜੀ ਰੁਟੀਨ ਇੱਥੋਂ ਹੀ ਸ਼ੁਰੂ ਹੁੰਦੀ ਆ ਜਿਮ ਆ ਕੇ। ਅੱਗੇ ਮਿਲਦੇ ਆ। ਅੱਜ ਤੇ ਆਪਾਂ weight ਵੀ weight category ਵੀ ਦੇਖ ਲੈਣੀ ਆ। Weight ਸੋ ਘਟ ਗਿਆ weight। ਬਾਕੀ thank you. ਆ ਆਪਣੀ ਜਿਮ। ਆਪਣਾ ਕੈਮਰਾਮੈਨ ਆ ਲਾਵ ਲਾਵ ਜਾਂਦਾ ਨਹੀਂ ਹੁਣ।
ਬਸ ਵੀਰੇ ਚੱਲੇ ਆ।
ਫੇਰ ਕਹੇਗਾ ਮੇਰੇ ਧਰਨ ਪੈਂਦੀ।
ਹੈਰੀ ਦੇ ਵਲੋਗ ਚ ਆਉਣਾ ਚਾਹੁੰਦੇ ਹੋ? ਹੈਰੀ ਦੇ ਵਲੋਗ ਚ ਆਉਣਾ ਚਾਹੁੰਦੇ ਹੋ?
ਸੈੱਟ ਲਵਾਉਣ ਲਈ ਪੰਪ ਦਿੰਦੇ ਹੋਏ ਭਾਜੀ।
ਕੀ ਕਹਿਣਾ ਚਾਹੁੰਦੇ ਹੋ? ਹਾਂ।
ਸੇਵਕਾ, ਕੰਮ ਤਾਂ ਖਤਰੇ ਵਾਲਾ, ਪਰ ਕਰਨਾ ਹੀ ਪੈਣਾ। ਲੈ ਕੇ ਬਾਬੇ ਦਾ ਨਾਂ ਆਪਾਂ ਲਾਸਟ ਚੌਥਾ ਰੈਪ ਆਪਦਾ ਪੂਰਾ ਕੀਤਾ ਤੇ ਔਖੇ ਸੌਖੇ ਲਾ ਲਿਆ।
ਕੀ ਹੋ ਗਿਆ ਹੈਰੀ ਬਾਈ, ਤੁਹਾਡੇ ਕੋਲ ਲੱਗਿਆ ਨਹੀਂ? ਲੱਗਿਆ ਨਹੀਂ, ਅੱਜ ਸੱਤੋਂ ਨਹੀਂ ਪੀਤਾ, ਸਾੜ ਚੜਾ ਨਹੀਂ ਪਾਇਆ। ਇਹ ਤੁਸੀਂ ਆ ਟ੍ਰੇਨਰ ਆ ਸਾਡੇ ਜਿਮ ਦਾ, ਚਾਰਜ ਨਾ ਲਵਾਓ ਯਾਰ, ਕੀ ਕਰੀ ਜਾਂਦੇ ਹੋ?
ਬਾਈ ਨੇ ਸਹੀ ਲਾਈ ਆ ਕਿ ਐਵੇਂ ਬਾ ਵੀਡੀਓ ਦੇ ਚੱਕਰ 'ਚ ਵੇਟ ਜ਼ਿਆਦਾ ਲਾਇਆ? ਨਹੀਂ ਨਹੀਂ, ਸਹੀ ਲਾਈ ਆ। ਚੰਗਾ ਬ੍ਰੋ, ਪੰਪ ਆ ਗਿਆ।
ਪੰਪ ਦਾ ਫਿਰ ਉਹ ਨੇ ਲਵਾਇਆ ਨਾ, ਪੰਪ ਆਉਣਾ ਹੀ ਹੈ।
ਨੈਕਸਟ ਟਾਈਮ ਤੁਹਾਡੀ ਆ, ਚਲੋ ਲਾਓ ਫਿਰ।
ਮੇਰਾ ਬਰੂਦ ਲਾਏਗਾ ਹੁਣ। ਹਾਂ, ਸਾਰੇ ਇਕੱਠੇ ਕੀਤੇ ਆ ਵੀਰ ਜੀ। ਨਾਲਾਂ ਚੈੱਕ ਕਰੋ ਵੀਰ ਜੀ, ਬਾਹਾਂ ਚੈੱਕ ਕਰਾ ਬ్రో ਆਪਦੀ। ਆਏ ਓਏ ਸੈਕਸੀ ਬੋਏ, ਵੇਖ ਲੋ ਮੁੰਡਾ, ਵੇਖ ਲੋ ਜੀ। ਦੋ ਦਿਨ ਲਾ ਕੇ ਚਾਰ ਦਿਨ ਛੁੱਟੀ। ਇੱਕ ਆ ਮੇਰਾ ਪੱਠਾ, ਇਹ ਵੀ ਕਹਿੰਦਾ ਮੇਰੀ ਖੁਰਾਕ ਨਹੀਂ ਪੂਰੀ ਹੁੰਦੀ ਤੇ ਮੇਰੇ ਤੋਂ ਐਕਸਰਸਾਈਜ਼ ਨਹੀਂ ਲੱਗਦੀ। ਸਾਰੀਆਂ ਆਈਟਮਾਂ ਮੇਰੇ ਕੋਲ ਆ, ਆਪਣੇ ਉਸਤਾਦ ਨੇ। ਹਾਏ ਨਹੀਂ, ਚੁਕਾਤੀ, ਚੁਕਾ ਤਾਂ ਮੈਂ ਦਿੱਤੀ।
ਥੋੜੀ ਫੁਕਰੀ ਵੀ ਮਾਰਨੀ ਜ਼ਰੂਰੀ ਆ, ਫਲੈਕਸ ਕਰ ਲਈਏ। ਇਹ ਤੇਰੀਆਂ ਸਮਾਈਲਾਂ, ਆਏ ਹਾਏ।
Elbow, elbow bend, elbow bend, elbow. ਵੀ ਬਣਾਓ, ਵੀ। ਹਾਂ, ਉੱਪਰ ਬੰਦ ਕਰਨਾ।
ਕਰਤਾ ਨਾ ਕੰਮ ਉਹੀ।
ਵਲੌਗ ਸ਼ੂਟ ਕਰ ਰਿਹਾ, ਵਲੌਗ। ਘਰੇ ਸੁੱਤੇ ਰਹਿਣ ਤੋਂ ਬਾਅਦ ਅਚਾਨਕ ਚੇਤਾ ਆ ਜਾਂਦਾ ਵੀ ਅੱਜ ਵਲੌਗ ਬਣਾਉਣਾ। ਉਸਤਾਦ ਜੀ ਡੱਡੂ ਛਪਾਟੇ ਲਾਉਂਦੇ ਹੋਏ। ਉਸਤਾਦ ਜੀ, ਅਰੇ ਮੂੰਹ ਮਾੜਾ। ਓ ਮਾਈ ਗੋਡ, ਉਸਤਾਦ ਜੀ ਕਰਾ ਦੀ ਕੱਚੀ ਗਿੱਲੀ। ਅੱਜ ਦਾ ਵਰਕਆਊਟ ਹੋ ਗਿਆ ਡਨ ਪਾਵਰ ਦਾ, ਤੇ ਹੁਣ ਆਪਾਂ ਫਲੈਕਸ ਕਰਦੇ ਹੋਏ ਫਿਰ ਆਪਾਂ ਥੋੜਾ ਕਾਰਡੀਓ ਲਾ ਕੇ ਚੱਲਦੇ ਆਂ ਘਰਾਂ ਨੂੰ। ਅੱਜ ਨੀਂਦ ਚੰਗੀ ਆ ਜਾਏਗੀ, ਕੱਲ ਮਿਸ ਹੋ ਗਿਆ ਸੀ ਵਰਕਆਊਟ, ਤੇ ਅੱਜ ਜਾ ਕੇ ਨੀਂਦ ਪੂਰੀ ਕਰਾਂਗੇ ਤੇ ਟ੍ਰੈਡਮਿਲ ਲਾਉਂਦੇ ਹੁਣ ਆਪਾਂ।
ਟ੍ਰੈਡਮਿਲ ਸਟਾਰਟ ਕਰਕੇ ਆਪਾਂ ਹੌਲੀ ਹੌਲੀ ਵਾਕ ਕਰਨੀ ਸ਼ੁਰੂ ਕੀਤੀ। ਤੇਜ਼ ਆਪਾਂ ਰਨਿੰਗ ਤਾਂ ਨਹੀਂ ਸੀ ਕਰ ਸਕਦੇ ਕਿਉਂਕਿ ਇੱਕ ਦਿਨ ਪਹਿਲਾਂ ਲੈਗ ਦਾ ਵਰਕਆਊਟ ਲਾਇਆ ਸੀ।
ਭੱਜਦਾ ਤਾਂ ਹੈ ਜਿਵੇਂ ਕੜੀ ਦਾ ਪਕੌੜਾ ਬਾਰਿਸ਼ ਵਾਲਾ ਨਹੀਂ ਮਾਰਦਾ ਹੁੰਦਾ ਉਬਲਣ ਤੋਂ ਬਾਅਦ।
ਲੱਤਾਂ ਫਰੀਜ਼ ਹੋਣ ਕਰਕੇ ਜ਼ਿਆਦਾ ਤੇਜ਼ ਭੱਜਿਆ ਵੀ ਨਹੀਂ ਸੀ ਜਾ ਰਿਹਾ।
ਚੜਾਈ ਕਰ ਰਹੇ ਹੋ?
ਚਲੋ ਚਲੀਏ ਘਰੇ, ਵਾਧੂ ਕੈਲਰੀਜ਼ ਬਰਨ ਹੋ ਗਈਆਂ। ਕੀ ਗੌਰ ਵੀਰੇ, ਸਹੀ ਹੈ ਨਾ? ਵਾਧੂ ਕੈਲਰੀਜ਼ ਬਰਨ ਹੋ ਗਈਆਂ।
ਥੱਕ ਗਏ ਅੱਜ ਤਾਂ।
ਤੁਹਾਨੂੰ ਆਪਣੀ। Okay, bye bye gym, see you tomorrow.